ਇੱਕ ਹਲਕਾ ਵੈਸਟਰਨ ਡਿਸਟਰਬੈਂਸ ਬੱਦਲਵਾਈ ਅਤੇ ਥੋੜ੍ਹਾ ਜਿਹਾ ਚੱਕਰਵਾਤੀ ਹਵਾ ਦੇ ਰੂਪ ਦੇ ਵਿੱਚ ਪੰਜਾਬ ਵੱਲ ਕੂਚ ਕਰ ਰਿਹਾ ਜੀ। ਕਿਆ ਇਹ ਸਿਸਟਮ ਕੋਈ ਅਸਰ ਕਰ ਸਕਦਾ ਜਾਂ ਨਹੀਂ ਤੇ ਇਹਦਾ ਅਸਰ ਪੰਜਾਬ ਦੇ ਉੱਪਰ ਕਿਵੇਂ ਦਾ ਹੋਵੇਗਾ? 17 ਤਰੀਕ ਤੋਂ ਬੱਦਲਵਾਈ ਦੀ ਐਂਟਰੀ ਪੰਜਾਬ ਦੇ ਵਿੱਚ ਦੇਖੀ ਜਾ ਰਹੀ ਹੈ। ਕਿਆ ਇਹ ਬੱਦਲਵਾਈ ਮੀਂਹ ਕਰ ਸਕਦੀ ਹੈ? ਕਿਸਾਨਾਂ ਨੂੰ ਘਬਰਾਉਣ ਦੀ ਜ਼ਰੂਰਤ ਹੈ ਜਾਂ ਨਹੀਂ? ਹਵਾ ਤੇਜ਼ ਚੱਲੇਗੀ ਜਾਂ ਠੀਕ ਠਾਕ ਚੱਲੇਗੀ? ਕਿਉਂਕਿ ਹੁਣ ਪਾਣੀ ਕਣਕ ਨੂੰ ਲਗਾਇਆ ਜਾ ਰਿਹਾ ਹੈ, ਅਜਿਹੇ ਦੇ ਵਿੱਚ ਕਿਸਾਨ ਥੋੜ੍ਹੇ ਜਿਹੇ ਚਿੰਤਾ ਦੇ ਵਿੱਚ ਨੇ ਕਿ ਕਿਵੇਂ ਦਾ ਮਾਹੌਲ ਬਣੂਗਾ। ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ, ਕਿਉਂਕਿ ਹੁਣ ਜਿਹੜੀ ਜਾਣਕਾਰੀ ਹੈ ਮੌਸਮ ਦੀ, ਉਹ ਕਾਫੀ ਜ਼ਿਆਦਾ ਬਦਲ ਰਹੀ ਹੈ। ਗਰਮੀ ਦਾ ਮਾਹੌਲ ਬਣ ਰਿਹਾ ਹੈ, ਜਿਹਦੇ ਨਤੀਜੇ ਵਜੋਂ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਕਿਸਾਨਾਂ ਵਿੱਚ ਵੀ ਦੁਵਿਧਾ ਹੈ ਕਿ ਹਾਲਾਤ ਆਉਂਦੇ ਦਿਨਾਂ ਵਿੱਚ ਕਿਵੇਂ ਦੇ ਰਹਿਣਗੇ। ਆਪਾਂ ਗੱਲ ਕਰਾਂਗੇ 25 ਤਰੀਕ ਤੱਕ ਦੇ ਮੌਸਮ ਦੇ ਹਾਲਾਤਾਂ ਦੀ। ਫਿਲਹਾਲ 16 ਤਰੀਕ ਨੂੰ ਚੰਗੀ ਧੁੱਪ ਦੇਖਣ ਨੂੰ ਮਿਲੀ ਹੈ, ਗਰਮੀ ਦਾ ਮਾਹੌਲ ਬਣ ਚੁੱਕਿਆ ਹੈ। ਤੁਸੀਂ ਵੀ ਕਮੈਂਟ ਕਰੋ ਤੁਹਾਡੇ ਇਲਾਕੇ ਵਿੱਚ ਕਿੰਨਾ ਕੁ ਮਾਹੌਲ ਸੀਗਾ ਗਰਮੀ ਦਾ। ਅੱਜ ਤਾਪਮਾਨ 26-27 ਡਿਗਰੀ ਤੱਕ ਗਿਆ ਸੀ ਤੇ ਗਰਮੀ ਥੋੜ੍ਹੀ ਜਿਹੀ ਵਧਣ ਕਰਕੇ ਥੋੜ੍ਹਾ ਜਿਹਾ ਠੰਡ ਦਾ ਅਹਿਸਾਸ ਘਟਦਾ ਹੋਇਆ ਨਜ਼ਰ ਆ ਰਿਹਾ ਹੈ। ਬਾਕੀ ਠੰਡ ਹੌਲੀ ਹੌਲੀ ਹੁਣ ਘਟਣੀ ਸ਼ੁਰੂ ਹੋ ਚੁੱਕੀ ਹੈ। ਚੈਨਲ ਤੇ ਤੁਸੀਂ ਅਗਰ ਨਵੇਂ ਹੋ, YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, Facebook ਤੇ ਦੇਖ ਰਹੇ ਹੋ ਪੇਜ ਨੂੰ ਫੋਲੋ ਕਰ ਲਓ ਤਾਂ ਕਿ ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਗੱਲ ਕਰੀਏ ਤਾਂ ਫਿਲਹਾਲ ਹਾਲਾਤ ਜਿਹੜੇ ਨੇ 17 ਤਰੀਕ ਨੂੰ, ਉਹ ਸਵੇਰ ਤੋਂ ਹੀ ਬੱਦਲਵਾਈ ਦੇ ਦੇਖਣ ਨੂੰ ਮਿਲ ਸਕਦੇ ਨੇ। ਰਾਤ ਤੋਂ ਹੀ ਬੱਦਲਵਾਈ ਜਿਹੜੀ ਹੈ ਉਹ ਪਾਕਿਸਤਾਨ ਵਾਲੇ ਪਾਸਿਓਂ ਆ ਰਹੀ ਹੈ, ਜਿਹਦੇ ਕਰਕੇ ਪੰਜਾਬ ਦੇ ਅਤੇ ਨਾਲ ਲੱਗਦੇ ਸੂਬਿਆਂ ਦੇ ਵਿੱਚ ਇਸ ਬੱਦਲਵਾਈ ਦਾ ਅਸਰ ਦੇਖਣ ਨੂੰ ਮਿਲੂਗਾ। ਪਾਕਿਸਤਾਨ ਵਿੱਚ 16 ਤਰੀਕ ਰਾਤ ਤੋਂ ਹੀ ਕਿਣਮਣ ਕਣੀ ਦੀਆਂ ਖਬਰਾਂ ਸ਼ੁਰੂ ਹੋ ਜਾਣਗੀਆਂ ਤੇ 17 ਤਰੀਕ ਤੱਕ ਇਹ ਬੱਦਲਵਾਈ ਪੰਜਾਬ ਦੇ ਉੱਪਰੋਂ ਗੁਜ਼ਰਦੀ ਹੋਈ ਨਜ਼ਰ ਆਵੇਗੀ। ਇਸ ਬੱਦਲਵਾਈ ਕਾਰਨ ਪੰਜਾਬ ਦੇ ਵਿੱਚ ਮੀਂਹ ਦੇ ਚਾਂਸ ਨਾ ਮਾਤਰ ਦੇ ਬਰਾਬਰ ਨੇ, ਪਰ ਹਾਂ, ਕਿਤੇ ਕਿਤੇ ਇੱਕ ਅੱਧੇ ਥਾਵਾਂ ਦੇ ਉੱਪਰ ਕੋਈ ਕਿਣਮਣ ਕਣੀ ਹੋ ਗਈ, ਅਜਿਹੇ ਹਾਲਾਤ ਬਣ ਸਕਦੇ ਨੇ, ਪਰ ਕੋਈ ਵੱਡੇ ਚਾਂਸ ਨਹੀਂ ਹਨ ਜਿਹਦੇ ਕਰਕੇ ਅਸੀਂ ਕਹੀਏ ਕਿ ਕੋਈ ਅਜਿਹੀ ਘਟਨਾ ਵੀ ਹੋਵੇਗੀ ਕਿ ਮੀਂਹ ਜਾਂ ਕੋਈ ਅਜਿਹੇ ਹਾਲਾਤ ਬਣਨਗੇ। ਓਵਰਆਲ ਜਿਹੜਾ ਮੌਸਮ ਉਹ ਠੀਕ ਠਾਕ ਹੀ ਬਣਿਆ ਰਹੇਗਾ। ਬਾਕੀ ਗੱਲ ਕਰੀਏ 17 ਤਰੀਕ ਸ਼ਾਮ ਤੱਕ ਮੌਸਮ ਜਿਹੜਾ ਕਲੀਅਰ ਹੋ ਜਾਊਗਾ ਜੀ ਤੇ ਰਾਜਸਥਾਨ ਤੇ ਆਗਰਾ ਜਿਹੜਾ ਬਾਰਡਰ ਹੈ, MP Delhi ਦੇ ਨੇੜੇ ਤੇੜੇ, ਉੱਥੇ ਇੱਕ ਅੱਧਾ ਮੀਂਹ ਦੀ ਐਕਟੀਵਿਟੀ ਹੋ ਸਕਦੀ ਹੈ। ਵੈਸੇ ਓਵਰਆਲ ਪੰਜਾਬ ਦਾ ਮੌਸਮ ਜਿਹੜਾ ਹੈ ਉਹ ਸਾਫ਼ ਹੀ ਬਣਿਆ ਰਹੇਗਾ। ਤੇ 18 ਤਰੀਕ ਨੂੰ ਵੀ ਅਗਰ ਗੱਲ ਕਰੀਏ ਤਾਂ ਬੱਦਲਵਾਈ ਥੋੜ੍ਹੀ ਜਿਹੀ ਸਾਫ਼ ਹੋ ਜਾਊਗੀ ਪੰਜਾਬ ਦੇ ਉੱਪਰੋਂ, ਪਰ ਇੱਕ ਅੱਧੀ ਐਕਟੀਵਿਟੀ ਜਿਹੜੀ ਹੈ ਰਾਜਸਥਾਨ ਹਰਿਆਣੇ ਵੱਲੋਂ ਹੁੰਦੀ ਜਾਪਦੀ ਹੋਈ ਨਜ਼ਰ ਆ ਸਕਦੀ ਹੈ, ਜਿਹਦੇ ਕਾਰਨ ਇੱਕ ਅੱਧਾ ਕਹਿ ਸਕਦੇ ਕਿ ਚਾਂਸ ਮੀਂਹ ਦੇ ਮਾੜੇ ਮੋਟੇ ਬਣ ਸਕਦੇ ਨੇ। ਵੈਸੇ ਓਵਰਆਲ ਕੋਈ ਵੱਡੀ ਹਲਚਲ ਫਿਲਹਾਲ ਦਿਖਾਈ ਨਹੀਂ ਦੇ ਰਹੀ। ਚਾਂਸ ਜਿਹੜੇ ਨੇ ਉਹ ਬਹੁਤ ਹੱਦ ਤੱਕ ਇਹ ਬਣ ਰਹੇ ਨੇ ਕਿ ਮੌਸਮ ਜਿਹੜਾ ਏ ਉਹ ਕਲੀਅਰ ਪੰਜਾਬ ਦੇ ਵਿੱਚ ਬਣੂਗਾ। ਬੂੰਦਾਬਾਂਦੀ ਦੀ ਉਮੀਦ ਜਿਹੜੀ ਹੈ ਉਹ 18 ਤਰੀਕ ਨੂੰ ਥੋੜ੍ਹੀ ਬਹੁਤੀ ਆਪਾਂ ਕਰ ਸਕਦੇ ਹਾਂ, ਵੱਡੇ ਚਾਂਸ ਨਹੀਂ ਹਨ। ਵੱਡੀ ਕੋਈ ਉਮੀਦ ਫਿਲਹਾਲ 18 ਤਰੀਕ ਨੂੰ ਮੀਂਹ ਦੀ ਬਣਦੀ ਨਜ਼ਰ ਨਹੀਂ ਆ ਰਹੀ। ਹੋ ਸਕਦਾ ਬਠਿੰਡਾ, ਮਾਲਵਾ ਬੈਲਟ ਜਿਹੜੀ ਹੈ, ਮਾਨਸੇ ਦਾ ਇਲਾਕਾ ਹੋ ਗਿਆ ਜਾਂ ਪਟਿਆਲੇ ਦੇ ਨੇੜੇ ਤੇੜੇ ਹੋ ਸਕਿਆ, ਥੋੜ੍ਹੀ ਬਹੁਤੀ ਬੂੰਦਾਬਾਂਦੀ ਹੋ ਜਾਵੇ, ਵੈਸੇ ਕੋਈ ਵੱਡੇ ਚਾਂਸ ਫਿਲਹਾਲ ਨਹੀਂ ਹਨ। 18 ਤਰੀਕ ਤੋਂ ਬਾਅਦ ਅਗਰ ਗੱਲ ਕਰੀਏ 19 ਤਰੀਕ ਦੀ, ਤਾਂ 19 ਤਰੀਕ ਨੂੰ ਚੰਗੀ ਧੁੱਪ ਲੱਗਣ ਦੀ ਉਮੀਦ ਹੈ ਜੀ। ਤੇ 22 ਤਰੀਕ ਦੀ, 20 ਤਰੀਕ ਦੀ ਗੱਲ ਕਰੀਏ, 20 ਤਰੀਕ ਨੂੰ ਵੀ ਸੇਮ ਹਾਲਾਤ ਨੇ, ਥੋੜ੍ਹੀ ਬਹੁਤੀ ਬੱਦਲਵਾਈ ਆ ਸਕਦੀ ਹੈ ਪਾਕਿਸਤਾਨ ਵਾਲੇ ਪਾਸਿਓਂ 21 ਤਰੀਕ ਦੇ ਨੇੜੇ ਤੇੜੇ, ਉਹ ਵੀ ਪਠਾਨਕੋਟ, ਗੁਰਦਾਸਪੁਰ ਦੇ ਇਲਾਕੇ 'ਚ ਅਸਰ ਹੋਊਗਾ। ਬਾਕੀ ਪੰਜਾਬ 'ਚ ਮੌਸਮ ਸਹੀ ਹੈ। 22 ਤਰੀਕ ਨੂੰ ਵੀ ਥੋੜ੍ਹੀ ਬਹੁਤੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ, ਉਹਦਾ ਕੋਈ ਮੀਂਹ ਦਾ ਅਸਰ ਨਹੀਂ ਹੈ। 23 ਤਰੀਕ ਵੀ ਮੌਸਮ ਠੀਕ ਹੈ ਜੀ, 24 ਤਰੀਕ ਨੂੰ ਵੀ ਠੀਕ ਹੈ ਅਤੇ 25 ਤਰੀਕ ਨੂੰ ਵੀ ਓਵਰਆਲ ਮੌਸਮ ਠੀਕ ਹੈ। ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿ 17 ਤਰੀਕ ਬੱਦਲਵਾਈ ਹੈ ਤੇ 18 ਤਰੀਕ ਨੂੰ ਥੋੜ੍ਹੀ ਜਿਹੀ ਮਾਲਵਾ ਬੈਲਟ ਦੇ ਵਿੱਚ ਬੂੰਦਾਬਾਂਦੀ ਹੋਣ ਦੇ ਚਾਂਸ ਨੇ। ਜਿਹੜੇ ਰਾਜਸਥਾਨ, ਹਰਿਆਣੇ ਦੇ ਨੇੜੇ ਤੇੜੇ ਦੇ ਇਲਾਕੇ ਨੇ, ਉਹਨਾਂ ਇਲਾਕਿਆਂ ਦੇ ਵਿੱਚ ਕੁਝ ਹਲਚਲ ਹੋ ਸਕਦੀ ਹੈ। ਓਵਰਆਲ ਜਿਹੜਾ ਮੌਸਮ ਹੈ ਉਹ ਸਹੀ ਹੈ, ਕੋਈ ਵੱਡੀ ਉਮੀਦ ਕਿਣਮਣ ਕਣੀ ਦੀ ਜੇ ਕਿਸੇ ਹੋਰ ਤਰੀਕੇ ਦੀ ਦਿਖਾਈ ਨਹੀਂ ਦੇ ਰਹੀ। ਇਹ ਸੀ ਜੀ ਜਾਣਕਾਰੀ 25 ਤਰੀਕ ਤੱਕ ਦੇ ਮੌਸਮ ਦੀ। ਤੁਸੀਂ ਅਗਰ ਪਾਣੀ ਵਗੈਰਾ ਲਗਾਉਣਾ ਹੈ ਤਾਂ 17 18 ਤਰੀਕ ਨੂੰ ਵੇਟ ਕਰਕੇ ਪਾਣੀ ਲਗਾ ਸਕਦੇ ਹੋ। ਉਸ ਤੋਂ ਬਾਅਦ ਮੌਸਮ ਸਾਫ਼ ਹੈ, ਚੰਗੀ ਧੁੱਪ ਲੱਗਣ ਦੀ ਉਮੀਦ ਹੈ। ਤੇ ਬਾਕੀ ਜਿਹੜੀ 28 ਤਰੀਕ ਤੱਕ ਦੀ ਜਾਣਕਾਰੀ ਹੈ ਉਹ ਅਲੱਗ ਤੋਂ ਸਾਂਝੀ ਕਰਾਂਗੇ, ਕਿਉਂਕਿ 27 28 ਤਰੀਕ ਨੂੰ ਇੱਕ ਸਿਸਟਮ ਆਉਣ ਦੀ ਉਮੀਦ ਬਣਦੇ ਹੋਏ ਨਜ਼ਰ ਆ ਰਹੀ ਹੈ। ਉਹਦੇ ਬਾਰੇ ਖੁਲਾਸਾ ਆਉਂਦੀ ਵੀਡੀਓ 'ਚ ਸਾਂਝਾ ਕਰਾਂਗੇ। ਤੇ ਹੁਣ ਗਰਮੀ ਵੱਧ ਰਹੀ ਹੈ, ਇਸ ਕਰਕੇ ਥੋੜ੍ਹਾ ਬਹੁਤਾ ਪੰਛੀਆਂ ਨੂੰ ਪਾਣੀ ਥੋੜ੍ਹਾ ਜਿਹਾ ਘਰ ਦੇ ਬਾਹਰ ਰੱਖਣਾ ਸ਼ੁਰੂ ਕਰ ਦਿਓ, ਕਿਉਂਕਿ ਪੰਛੀਆਂ ਨੂੰ ਪਾਣੀ ਦੀ ਜ਼ਰੂਰਤ ਹੁੰਦੀ ਹੈ। ਅਜਿਹੇ ਦੇ ਵਿੱਚ ਉਹਨਾਂ ਦੇ ਵੀ ਕਿਤੇ ਨਾ ਕਿਤੇ ਤੁਹਾਡਾ ਪੁੰਨ ਲੱਗਦਾ ਹੋ ਜਾਊਗਾ। ਇਹ ਸੀ ਜੀ ਸਾਡੀ Weather Updates Today ਦੀ ਜਾਣਕਾਰੀ। ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰ ਲਓ। ਫੇਸਬੁੱਕ ਤੇ ਨਵੇਂ ਹੋ, ਪਹਿਲੀ ਵਾਰ ਦੇਖ ਰਹੇ ਹੋ ਤਾਂ ਫੋਲੋ ਕਰ ਲਓ। ਧੰਨਵਾਦ ਜੀ।